ਦਿੱਤੀ ਸੀ। ਕੱਲ੍ਹ ਮੈਂ ਪੁੱਛਦੀ ਸੀ ਇੱਕ ਬੱਚੇ ਨੂੰ ਸਾਹਿਬਜ਼ਾਦਿਆਂ ਦੇ ਨਾਮ, ਤੇ ਉਹਨੂੰ ਸਤਿਕਾਰ ਨਾਲ ਵੀ ਨਾਮ ਨਹੀਂ ਲੈਣਾ ਆਉਂਦਾ ਸੀ, ਕਿਉਂਕਿ ਆਪਾਂ ਨਾਮਾਂ ਦੀ ਵੀ ਬੇਅਦਬੀ ਨਹੀਂ ਕਰ ਸਕਦੇ। ਤੇ ਪ੍ਰਬੰਧਕ ਕਮੇਟੀ ਸਾਹਿਬਾਨ ਨੂੰ ਮੈਂ ਬੇਨਤੀ ਕਰਾਂਗੀ, ਸਭ ਤੋਂ ਪਹਿਲਾਂ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨ, ਜੇ ਬੱਚਿਆਂ ਨੂੰ ਆਪਣੇ ਵਿਰਾਸਤ ਬਾਰੇ, ਆਪਣੇ ਵਿਰਸੇ ਬਾਰੇ ਪਤਾ ਲੱਗ ਸਕੀਏ, ਸ਼ੁੱਧ ਬਾਣੀ ਨਾਲ ਜੋੜਨ, ਕਿਉਂਕਿ ਉਹਦੇ ਨਾਲ ਹੀ ਇਹ ਪੰਥ ਅੱਗੇ ਚੱਲੂਗਾ। 96 ਕਰੋੜੀ ਖਾਲਸਾ ਐਦਾਂ ਹੀ ਬਣੂਗਾ। ਮਾਤਾਵਾਂ ਨੂੰ ਬੇਨਤੀ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਕੇ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਈਏ। ਹੁਣ ਵੀ ਮੈਂ ਬੇਨਤੀ ਕਰਾਂਗੀ, ਕੁਝ ਬੀਬੀਆਂ ਦਾ ਮਨ, ਭਰਾਵਾਂ ਦਾ ਇੱਥੇ ਬਹਿ ਕੇ ਜ਼ਰੂਰ ਕਰ ਰਿਹਾ ਹੋਣਾ ਕਿ ਮੈਂ ਵੀ ਅੰਮ੍ਰਿਤ ਛਕਾਂ, ਲੇਕਿਨ ਮਨ ਦੇ ਵਿੱਚ ਸੰਕੋਚ ਹੁੰਦਾ ਹੈ। ਇਹ ਸਾਡੀ ਦਸ਼ਾ ਹੁੰਦੀ ਹੈ ਮਨ ਦੀ। ਇੱਥੇ ਆਪ ਜੀ ਮਨ ਦੇ ਵਿੱਚ ਕੁਝ ਬੀਬੀਆਂ, ਬੱਚੇ, ਭਾਈ ਸਾਡੇ ਸੋਚ ਰਹੇ ਹੋਣੇ ਵੀ ਮੈਂ ਵੀ ਛਕ ਲੈਣਾ ਅੰਮ੍ਰਿਤ ਨਾ, ਲੇਕਿਨ ਪਤਾ ਨਹੀਂ ਘਰ ਦੇ ਕੀ ਕਹਿਣਗੇ। ਦੇਖੋ, ਤੁਹਾਡੇ ਕਰਮ ਤੁਹਾਡੇ ਨਾਲ ਜਾਣੇ ਨੇ। ਇੱਕ ਭਾਈ ਸੀ, ਉਹ ਮਹਾਂਪੁਰਖਾਂ ਦੇ ਕੋਲ ਜਾਂਦਾ ਸੀ ਤੇ ਉੱਥੇ ਜਾ ਕੇ ਕਹਿੰਦਾ, ਮੈਨੂੰ ਤਾਂ ਬਾਬਾ ਜੀ ਬਹੁਤ ਚੰਗਾ ਪਰਿਵਾਰ ਮਿਲਾ ਹੋਇਆ ਹੈ, ਤੁਸੀਂ ਕਹਿੰਦੇ ਹੋ ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਕਰੋ, ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੋਇਆ ਹੈ, ਬਹੁਤ ਸੋਹਣਾ ਪਰਿਵਾਰ ਹੈ, ਮੇਰੀ ਨੂੰਹ ਬਹੁਤ ਅੱਛੀ ਹੈ, ਮੇਰੀ ਮਾਂ ਬਹੁਤ ਚੰਗੀ ਹੈ, ਮੇਰੇ ਹੁਣ ਨਿਆਣੇ ਹੋ ਗਏ ਨੇ ਤੇ ਮੈਂ ਖੁਸ਼ ਹਾਂ, ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਮਹਾਂਪੁਰਖ ਕਹਿੰਦੇ ਆ, ਕੋਈ ਗੱਲ ਨਹੀਂ ਪੁੱਤਰ, ਤੈਨੂੰ ਜਾਚ ਆਜੂਗੀ ਛੇਤੀ। ਕਹਿੰਦੇ, ਨਹੀਂ ਨਹੀਂ, ਮੈਂ ਤਾਂ ਖੁਸ਼ ਹਾਂ। ਕਹਿੰਦੇ, ਜਾ ਇੱਕ ਕੰਮ ਕਰ, ਅੱਜ ਘਰ ਜਾ ਤੇ ਤੂੰ ਆਪਣੇ ਪਤਨੀ ਸੁਪਤਨੀ ਨੂੰ ਜਾ ਕੇ ਬੋਲ ਵੀ ਮੈਂ ਤੁਹਾਡੇ ਵਾਸਤੇ ਬਹੁਤ ਕਈ ਵਾਰੀ ਚੋਰੀ ਵੀ ਕੀਤੀ, ਝੂਠ ਵੀ ਬੋਲਾ, ਕਰਦੇ ਨਾ ਆਪਾਂ ਪਰਿਵਾਰ ਵਾਸਤੇ, ਕਾਰੋਬਾਰ ਦੇ ਵਿੱਚ ਵੀ ਝੂਠ ਬੋਲ ਦਿੰਦੇ। ਤੇ ਤੂੰ ਜਾ ਕੇ ਕਹਿ ਕਿ ਮੈਂ ਤੁਹਾਡੇ ਵਾਸਤੇ ਬਹੁਤ ਕੁਝ ਕੀਤਾ ਹੈ ਤੇ ਜਿਹੜੇ ਮੇਰੇ ਕਰਮ ਨੇ, ਜਦੋਂ ਮੇਰਾ ਬੁਲਾਵਾ ਆਏਗਾ ਤੇ ਪਰਮਾਤਮਾ ਦੇ ਸਾਹਮਣੇ ਜਦੋਂ ਸਾਡੀ ਪੇਸ਼ੀ ਹੋਊਗੀ ਤਾਂ ਤੇ ਮੇਰੇ ਥੋੜੇ ਬਹੁਤੇ ਕਰਮ ਜਿਹੜੇ ਨੇ, ਕੁਕਰਮ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਤੂੰ ਥੋੜੇ ਜਿਹੇ ਓਟ ਲਿਓ। ਤੇ ਪਤਨੀ ਦੇ ਕੋਲ ਜਾਂਦਾ ਹੈ, ਕਹਿੰਦਾ ਹੈ ਵੀ ਮੈਂ ਥੋੜੇ ਜਿਹੇ ਗਲਤ ਕਰਮ ਕੀਤੇ ਸੀ ਤੁਹਾਡੇ ਪਾਲਣ ਪੋਸ਼ਣ ਵਾਸਤੇ, ਤੇ ਕੀ ਤੁਸੀਂ ਇਹਨੂੰ ਓਟ ਲੋਗੇ ਥੋੜਾ ਜਿਹਾ ਪਰਮਾਤਮਾ ਦੇ ਸਾਹਮਣੇ ਉਹਦੀ ਕਚਹਿਰੀ 'ਚ? ਤੇ ਪਤਨੀ ਕਹਿੰਦੀ ਹੈ, ਦੇਖੋ ਜੀ, ਤੁਸੀਂ ਮੈਨੂੰ ਲਾਏ ਸੀ ਮੇਰੀ ਪਰਵਰਿਸ਼ ਕਰਨ ਵਾਸਤੇ, ਮੈਂ ਤਾਂ ਨਹੀਂ ਤੁਹਾਨੂੰ ਕਿਹਾ ਸੀ। ਮੇਰੇ ਘਰ ਆਏ ਸੀ ਤੁਸੀਂ ਘੋੜੇ ਤੇ ਚੜ੍ਹ ਕੇ ਬਰਾਤ ਲੈ ਕੇ, 100 ਬੰਦਿਆਂ ਨੂੰ ਲੈ ਕੇ ਆਏ ਸੀ, ਤੇ ਹੁਣ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਬਈ ਨਹੀਂ, ਹੁਣ ਤੂੰ ਮੇਰੇ ਕਰਮ ਕੁਕਰਮ ਜਿਹੜੇ ਮੈਂ ਗਲਤ ਕੰਮ ਕੀਤੇ ਉਹਦੇ ਵਿੱਚ ਭਾਗੀਦਾਰ ਬਣਾ, ਮੈਂ ਨਹੀਂ ਬਣ ਸਕਦੀ। ਉਹਦੇ ਬਾਅਦ ਉਹ ਬੱਚਿਆਂ ਦੇ ਕੋਲ ਜਾਂਦਾ ਹੈ, ਕਹਿੰਦਾ ਹੈ, ਬੱਚੋ, ਹੁਣ ਮੈਂ ਤੁਹਾਡੇ ਵਾਸਤੇ, ਤੁਹਾਡੀ ਪੜ੍ਹਾਈ ਲਿਖਾਈ ਵਾਸਤੇ ਬਹੁਤ ਕੁਝ ਕੀਤਾ ਹੈ, ਤੇ ਤੁਸੀਂ ਏਦਾਂ ਕਰੋ ਕਿ ਤੁਸੀਂ ਥੋੜੇ ਜਿਹੇ ਮੇਰੇ ਕਰਮ ਜਿਹੜੇ ਮੈਂ ਗਲਤ ਕੰਮ ਕੀਤੇ ਉਹਦੇ ਨਾਲ ਤੁਸੀਂ ਵੀ ਭਾਗੀਦਾਰੀ ਪਾ ਲਓ। ਬੱਚੇ ਕਹਿੰਦੇ ਆ, ਪਾਪਾ, ਤੁਸੀਂ ਸਾਨੂੰ ਪੈਦਾ ਕਿਉਂ ਕੀਤਾ ਹੈ ਜੇ ਸਾਡੀ ਜ਼ਿੰਮੇਵਾਰੀ ਨਹੀਂ ਚੱਕ ਸਕਦੇ ਸੀ ਤਾਂ? ਇਹ ਤੁਹਾਡਾ ਫਰਜ਼ ਬਣਦਾ ਹੈ, ਅਸੀਂ ਨਹੀਂ ਇਹਦੇ ਵਿੱਚ ਕੁਝ ਕਰ ਸਕਦੇ।
ਤੀਸਰਾ, ਉਹ ਆਪਣੀ ਮਾਂ ਦੇ ਕੋਲ ਜਾਂਦਾ ਹੈ। ਉਹ ਕਹਿੰਦਾ ਹੈ, ਮਾਂ ਤੋਂ ਸਭ ਤੋਂ ਵੱਡੀ ਹੁੰਦੀ ਹੈ, ਪਰਮਾਤਮਾ ਨੇ ਵੱਡੀ ਤਾਕਤ ਦਿੱਤੀ ਹੈ, ਮੇਰੀ ਮਾਂ ਮੇਰੇ ਜ਼ਰੂਰ ਕਰਮ ਓਟੂਗੀ। ਆਪਣੀ ਮਾਂ ਦੇ ਕੋਲ ਜਾ ਕੇ ਕਹਿੰਦਾ ਹੈ, ਮਾਤਾ ਦੇਖ, ਤੂੰ ਮੈਨੂੰ ਜਨਮ ਦਿੱਤਾ ਹੈ, ਤੂੰ ਮੈਨੂੰ ਸੋਚਦੀ ਸੀ ਮੈਂ ਤੇਰੇ ਬੁਢਾਪੇ ਦਾ ਸਹਾਰਾ, ਜਿਹੜੇ ਮੈਂ ਕੁਝ ਗਲਤ ਕਰਮ ਕੀਤੇ ਹੈ, ਕੀ ਤੂੰ ਮੇਰੇ ਗੁਰੂ ਦੇ ਸਾਹਮਣੇ ਉਹਦੀ ਗਵਾਹੀ ਦੇ ਸਕਦੀ ਹੈ, ਮੇਰੇ ਨਾਲ ਆ ਸਕਦੀ ਹੈ? ਤੇ ਕਹਿੰਦੀ, ਪੁੱਤਰ ਮੈਂ ਤੈਨੂੰ ਜਨਮ ਦਿੱਤਾ, ਤੈਨੂੰ ਵੱਡਾ ਕੀਤਾ, ਤੈਨੂੰ ਪੜ੍ਹਾਈ ਲਿਖਾਈ ਕਰਵਾਈ, ਇਸ ਜੋਗਾ ਬਣਾਤਾ, ਹੁਣ ਤੂੰ ਮੇਰੇ ਬੁਢਾਪੇ ਦਾ ਸਹਾਰਾ ਬਣੇਗਾ ਕਿ ਮੈਂ ਤੇਰੇ ਜਿਹੜੇ ਕਰਮ ਸੀ ਉਹਦੇ ਨਾਲ ਮੈਂ ਉੱਥੇ ਹਾਜ਼ਰੀ ਭਰਾਂਗੀ? ਕਹਿੰਦੇ, ਮੈਂ ਨਹੀਂ ਭਰ ਸਕਦੀ, ਤੂੰ ਕਰਮ ਕੀਤੇ ਆ ਤੇ ਤੂੰ ਭਰ, ਤੇਰਾ ਫਰਜ਼ ਸੀ ਮਾਂ-ਬਾਪ ਵਾਸਤੇ ਕਰਨਾ। ਤੇ ਖਾਲਸਾ ਜੀ, ਇਹ ਤੁਹਾਡੇ ਕਰਮ ਤੁਹਾਡੇ ਨਾਲ ਜਾਣੇ ਨੇ, ਇੱਕ ਇੱਕ ਕੱਲੇ ਕੱਲੇ ਦੇ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਹ ਨਾ ਸੋਚੀਏ ਮੇਰੀ ਮਾਂ ਪੂਜਾ ਕਰਦੀ ਹੈ ਤੇ ਉਹਦਾ ਪਾਠ ਦਾ ਫਲ ਤੁਹਾਨੂੰ ਮਿਲੇਗਾ। ਤੁਹਾਡੇ ਕਰਮ ਤੁਹਾਡੇ ਨਾਲ ਜਾਣੇ ਨੇ। ਜੇ ਤੁਸੀਂ ਪਾਠ ਕਰਦੇ ਹੋ ਤੇ ਉਹ ਤੁਹਾਡੇ ਲੇਖੇ ਦੇ ਵਿੱਚ ਲਿਖਣੇ ਆ। ਹੁਣ ਵੀ ਸਮਾਂ ਹੈ, ਮਨ ਦੇ ਵਿੱਚ ਆਪਣਾ ਵਿਚਾਰ ਬਣਾਓ, ਵੱਧ ਤੋਂ ਵੱਧ ਅੰਮ੍ਰਿਤ ਛਕੋ, ਕਿਉਂਕਿ ਇਹ ਦਿਨ ਦੁਬਾਰਾ ਨਹੀਂ ਆਉਣਾ। ਇਹ ਦਿਨ ਦੁਬਾਰਾ, ਮੈਂ ਕਹਿੰਦੀ ਆ ਨਾ, ਭਾਈ ਦੀਪ ਸਿੱਧੂ ਕਹਿੰਦਾ ਸੀ, ਕੱਲ ਵੀ ਗੱਲ ਹੋਈ ਸੀ, ਗ੍ਰੰਥੀ ਸਾਹਿਬ ਕਹਿੰਦੇ ਸੀ, ਉਹਨੇ ਕੌਮ ਨੂੰ ਬਹੁਤ ਨਜ਼ਦੀਕ ਲਾਇਆ, ਉਹਨੇ ਕੌਮ ਨੂੰ ਬਹੁਤ ਚੰਗੇ ਚੰਗੇ ਸੁਨੇਹੇ ਦਿੱਤੇ, ਉਹਨੇ ਕਿਹਾ ਕੌਮ ਨੂੰ ਇੱਕ ਹੋ ਜਾਓ। ਲੇਕਿਨ ਸੋਸ਼ਲ ਮੀਡੀਆ ਤੇ ਆਪਾਂ ਸੁਣਦੇ ਸੀ, ਜਦੋਂ ਉਹਨੂੰ ਪੁੱਛਦੀ ਸੀ ਮੀਡੀਆ ਕਦੋਂ ਅੰਮ੍ਰਿਤ ਛਕਣਾ ਹੈ, ਤੇ ਉਹ ਕਹਿੰਦਾ ਸੀ ਮੈਂ ਛਕ ਲਾਂਗਾ ਜਦੋਂ ਗੁਰੂ ਸਾਹਿਬ ਦਾ ਹੁਕਮ ਆਏਗਾ, ਮੈਂ ਜ਼ਰੂਰ ਅੰਮ੍ਰਿਤ ਛਕਾਂਗਾ, ਲੇਕਿਨ ਹਾਲੇ ਨਹੀਂ, ਹਾਲੇ ਮੈਂ ਕਿਸਾਨ ਅੰਦੋਲਨ 'ਚ ਹਾਂ। ਵੇਖੋ ਸੰਗਤ ਜੀ, ਜੇ ਉਹ ਟਾਈਮ ਨਾਲ, ਵੈਸੇ ਦੇਖੋ ਵੱਡੇ ਸ਼ਹੀਦੀ ਪਾਈ ਹੈ ਉਹਨੇ ਕੌਮ ਵਾਸਤੇ, ਲੇਕਿਨ ਜੇ ਉਹ ਟਾਈਮ ਨਾਲ ਉਸ ਸਮੇਂ ਅੰਮ੍ਰਿਤ ਛਕ ਲੈਂਦਾ ਤੇ ਹੋ ਸਕਦਾ ਹੈ ਅੱਜ ਉਹ ਸਾਡੇ ਵਿੱਚੋਂ ਰਹਿੰਦਾ। ਇੱਥੇ ਆਪਾਂ ਕਹਿੰਦੇ ਆ ਕਿ ਜਦੋਂ ਵੀ ਫਰਮਾਨ ਆਏ ਅੰਮ੍ਰਿਤ ਛਕਣ ਦਾ ਤੇ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ। ਤੇ ਬਹੁਤ ਵੱਡੀ ਕਿਰਪਾ ਇਸ ਪਿੰਡ ਤੇ ਹੋਈ ਹੈ। ਮੈਂ ਧੰਨਵਾਦ ਕਰਦੀ ਹਾਂ ਸਾਰੀ ਸੰਗਤ ਜੀ ਦਾ, ਬਾਬਾ ਪ੍ਰਗਟ ਸਿੰਘ ਜੀ ਦਾ।